ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੇ ਨੇੜੇ, ਜਿਉ ਕੁਸਮ ਪਾਟ ਘਿਓ ਪਾਕ ਹਰਾਏ। ਮੁਸਲਮਾਨ ਦੀ ਵਿਆਖਿਆ ਜੇ। ਇਹ ਨਹੀਂ ਆਖਿਆ ਮੁਸਲਮਾਨ ਨਾ ਬਣ, ਕਹਿੰਦੇ ਮੁਸਲਮਾਨ ਬਣ ਪਰ ਇਹੋ ਜਿਹਾ ਬਣ, ਮੁਸਲਮਾਨ ਮੋਮ ਦਿਲ ਹੋਵੇ, ਤੇਰਾ ਮਨ ਮੋਮ ਵਰਗਾ ਹੋ ਜਾਏ, ਪੱਥਰ ਵਰਗਾ ਨਹੀਂ। ਜਿਵੇਂ ਸ਼ੇਰ ਖਾਨ ਨੇ ਆਖਿਆ, ਵਜ਼ੀਰ ਖਾਂ ਮੈਂ ਇਹਨਾਂ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਚ ਰਾਜੀ ਨਹੀਂ, ਹਾ ਦਾ ਨਾਰਾ ਮਾਰ ਕੇ ਨਿਕਲ ਗਿਆ। ਔਰ ਅੱਜ ਤੱਕ ਆਪਾਂ ਉਹ ਸ਼ੇਰ ਖਾਨ ਨੂੰ ਚੇਤੇ ਕਰਦੇ ਹਾਂ। ਇਹਨੂੰ ਕਹਿੰਦੇ ਨੇ ਮੋਮ ਦਿਲ। ਮੋਮ ਦਿਲ ਹੈ ਨਿਹੰਗ ਖਾਂ। ਮੇਰਾ ਸਤਿਗੁਰੂ ਪਾਤਸ਼ਾਹ ਮਹਾਰਾਜ ਅਨੰਦਪੁਰ ਸਭ ਸਾਲ ਲੰਘ ਕੇ ਆਇਆ। ਮੈਂ ਇਹ ਰੋਜ਼ ਤਵਾ ਲਾਉਣਾ ਹੈ। ਸਾਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਵੀ ਆਸਾ ਦੀ ਵਾਰ ਹੈ ਕਿੱਥੇ ਕੁ। ਸਾਡੇ ਭਰਾ ਇੱਥੇ ਕੀਰਤਨ ਕਰਦੇ ਨੇ, ਇਹ ਵੀ ਕਿਤੇ ਆ ਮੋਬਾਈਲ ਬੰਦ ਹੋਣ ਤੇ ਸ਼ਾਇਦ ਆਸਾ ਦੀ ਵਾਰ ਦਾ ਕੀਰਤਨ ਬੰਦ ਹੋ ਜੇ, ਨਾਲੇ ਹੱਥ ਮਾਰੀ ਜਾਂਦੇ ਤੇ ਨਾਲੇ ਸ਼ਬਦ ਕੱਢੀ ਜਾਂਦੇ ਆਸਾ ਦੀ ਵਾਰ ਦਾ। ਆਸਾ ਦੀ ਵਾਰ ਕੰਠ ਹੀ ਹੈ ਨਹੀਂ। ਬਾਣੀ ਕੰਠ, ਪੈਸਾ ਗੰਠ। ਮੁੱਕਦੀ ਗੱਲ ਵੀ ਗੁਰੂ ਪਾਤਸ਼ਾਹ ਨਿਹੰਗ ਖਾਂ ਕੋਲ ਤਿੰਨ ਵਾਰਾਂ ਗਏ ਨੇ। ਇੱਕ ਵਾਰਾਂ ਪੌਂਟਾ ਸਾਹਿਬ ਤੋਂ ਆਉਂਦਿਆਂ, ਇੱਕ ਵਾਰਾਂ ਕੁਰੂਕਸ਼ੇਤਰ ਨੂੰ ਗਏ ਤੇ ਉਦੋਂ ਇਹ ਤੀਜਾ ਗੇੜਾ ਹੈ। ਦਿਨ ਮਾੜੇ ਹੋਣ ਨਾ ਤੇ ਅੱਖ ਕੋਈ ਨਹੀਂ ਜੇ ਮਿਲਾਉਂਦਾ। ਲੇਕਿਨ ਨਿਹੰਗ ਖਾਂ ਨੂੰ ਚਾਅ ਚੜ੍ਹ ਗਿਆ, ਕਹਿਣ ਲੱਗਾ ਪਾਤਸ਼ਾਹ ਮੇਰੇ ਤੇ ਕਿਰਪਾ ਕਰ, ਮੇਰੇ ਘਰ ਵਿੱਚ ਚਰਨ ਪਾ ਕੇ ਤੇ ਗੁਰਦੁਆਰਾ ਬਣ ਜਾ। ਅੱਜ ਦੀ ਸਰਕਾਰ ਤਾਂ ਕਹਿੰਦੀ ਹੈ ਨਾ ਵੀ ਕੋਈ ਮੰਦਰ ਢਾਹ ਕੇ ਮਸਜਿਦ ਬਣਾਈ ਜਾਂਦਾ ਹੈ, ਕੋਈ ਮਸਜਿਦ ਢਾਹ ਕੇ ਮੰਦਰ ਬਣਾਈ ਜਾਂਦਾ ਹੈ ਤੇ ਕੋਈ ਮੰਦਰ ਵਾਲਾ ਮਸਜਿਦ। ਲੇਕਿਨ ਨਿਹੰਗ ਖਾਂ ਮੁਸਲਮਾਨ ਕਹਿੰਦਾ ਕਿਰਪਾ ਕਰ ਮੇਰੇ ਘਰ ਚਰਨ ਪਾ, ਮੇਰਾ ਘਰ ਗੁਰਦੁਆਰਾ ਬਣ ਜਾ। ਮੇਰੇ ਪਾਤਸ਼ਾਹ ਕਹਿੰਦੇ ਨਿਹੰਗ ਖਾਂ ਤੇਰਾ ਧੰਨਵਾਦ, ਅਸੀਂ ਅਗਾਂਹ ਜਾਣਾ ਹੈ ਤੇ ਸਾਡਾ ਇੱਕ ਸਿੰਘ ਦੀ ਸੇਵਾ ਕਰੀਂ। ਉਹ ਸੀ ਭਾਈ ਬਚਿੱਤਰ ਸਿੰਘ। ਜਿੱਥੇ ਆਪਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਾਰ ਪੁੱਤਰਾਂ ਦਾ ਜ਼ਿਕਰ ਕਰਦੇ ਨੇ, ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਉਸੇ ਸਮੇਂ ਗੁਰਮੁਖੋ ਉਸੇ ਕਾਂਡ 'ਚ ਭਾਈ ਬਚਿੱਤਰ ਸਿੰਘ ਦੇ ਪੰਜ ਪੁੱਤ ਸ਼ਹੀਦ ਹੋਏ ਜੇ, ਪੰਜ। ਚਮਕੌਰ ਦੇ ਜੰਗ ਵਿੱਚ ਅਰਬ ਸਿੰਘ, ਅਨਕ ਸਿੰਘ, ਅਰਬ ਸਿੰਘ, ਅਜੈਬ ਸਿੰਘ, ਇਹ ਤਿੰਨ ਪੁੱਤ ਉੱਥੇ ਸ਼ਹੀਦ ਹੋਏ ਨੇ। ਇਹ ਭਾਈ ਬਚਿੱਤਰ ਸਿੰਘ ਇੱਥੇ ਚੌਥਾ ਤੇ ਇੱਕ ਭਾਈ ਉਦੇ ਸਿੰਘ, ਜਿਹਦੇ ਬਾਰੇ ਆਮ ਕਹਾਵਤ ਹੈ ਕਿ 1.25 ਲੱਖ ਨਾਲ ਕੱਲਾ ਲੜ ਸਕਦਾ ਸੀ। ਉਹ ਭਾਈ ਬਚਿੱਤਰ ਸਿੰਘ ਨੂੰ ਆਪਣੇ ਘਰ ਰੱਖਿਆ। ਗੱਲਾਂ ਆਪਾਂ ਕਰੀ ਜਾਈਏ, ਜੈਕਾਰੇ ਛੱਡੀ ਜਾਈਏ, ਪਰ ਗੁਰਮੁਖੋ ਆਪਾਂ ਪੜ੍ਹਦੇ ਹਾਂ ਗੁਰਸਿੱਖੀ ਬਰੀਕ ਹੈ, ਖੰਡੇ ਧਾਰ ਗੜੀ ਅਤ ਭੀੜੀ, ਉੱਥੇ ਟਿਕੇ ਨਾ ਪੁਨਹਣਾ ਲੰਘ ਨਾ ਸਕੇ ਉੱਪਰ ਕੀੜੀ, ਵਾਲੋਂ ਨਿੱਕੀ ਆਖੀਏ ਤੇਲ ਤਿਲੋਂ ਲੈ ਕੋਹਲੂ ਪੀੜੀ, ਸਿਲਾ ਅਲੂਣੀ ਚਟਣੀ ਮਾਣਕ ਮੋਤੀ ਟੋਗ ਨਵੀੜੀ। ਕੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਪਰ ਜਾਵੇਗਾ ਕੌਣ? ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਨਿਹੰਗ ਖਾਂ ਮੁਸਲਮਾਨ ਹੈ, ਭਾਈ ਬਚਿੱਤਰ ਸਿੰਘ ਅੰਮ੍ਰਿਤਧਾਰੀ ਗਾਤਰੇ ਵਾਲਾ ਸਿੰਘ ਅੰਮ੍ਰਿਤਧਾਰੀ। ਮੈਨੂੰ ਅੰਮ੍ਰਿਤਧਾਰੀਆਂ ਤੋਂ ਗੱਲ ਚੇਤੇ ਕਿ ਬੁਰਾ ਨਾ ਮੰਨਣਾ, ਮੈਂ ਮੰਜੀ ਸਾਹਿਬੋਂ ਕਥਾ ਕਰਕੇ ਨਿਕਲਿਆ ਤੇ ਇੱਕ 30-32 ਸਾਲ ਦਾ ਬੜਾ ਸੋਹਣਾ ਗੱਭਰੂ ਫਤਿਹ ਬੁਲਾਈ, ਬੜਾ ਚੰਗਾ ਲੱਗਾ ਮੈਨੂੰ ਤੇ ਮੈਂ ਕਿਹਾ ਗੁਰਮੁਖਾ ਅੰਮ੍ਰਿਤ ਛਕ ਲਾ। ਕਹਿੰਦਾ ਬਾਬਾ ਜੀ ਛਕਿਆ ਤੇ ਮੈਂ ਕਿਹਾ ਕਿਰਪਾਨ। ਕਹਿੰਦਾ ਜੀ ਸਿਰ ਟੰਗੀ 1.5 ਇੰਚੀ ਤੇ ਮੈਂ ਕਿਹਾ 2.5 ਇੰਚ ਕਛਹਿਰਾ ਵੀ ਟੰਗ ਲਾ ਨਾਲ ਹੀ। ਇਹ ਕੋਈ ਸਿੱਖੀ ਹੈ?
1.5 ਇੰਚ ਕਿਰਪਾਨ। ਗੁਰਮੁਖੋ, ਕਿਰਪਾਨ ਉਹ ਹੈ ਜਿਹੜੀ ਸਾਡੀ ਰੱਖਿਆ ਕਰੇ। ਮੈਂ ਜੇ ਕਿਰਪਾਨ ਦੀ ਵਿਆਖਿਆ ਕਰਨ ਲੱਗ ਪਿਆ ਤਾਂ ਆਪਣਾ ਟੌਪਿਕ ਪਾਸੇ ਹੋਣਾ। ਕਿਰਪਾਨ ਇੰਨੀ ਮਹਾਨ ਹੈ। ਕਿਰਪਾਨ ਪਾਨ ਧਾਰੀਅੰ ਕਰੋਰ ਪਾਪ ਟਾਰੀਅੰ, ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸ਼ਹਿ ਥੀ ਯਹ ਹਮਾਰੇ ਪੀਰ, ਜਿਤੇ ਸ਼ਾਸਤਰ ਨਾਮੰ ਨਮਸਕਾਰ ਤਾਮੰ। ਜਿੰਨੇ ਸ਼ਾਸਤਰ ਨੇ ਨਾ, ਮੈਂ ਉਹਨਾਂ ਸਾਰਿਆਂ ਨੂੰ ਮੱਥਾ ਟੇਕਦਾ। ਭਾਈ ਬਚਿੱਤਰ ਸਿੰਘ ਨੂੰ ਨਿਹੰਗ ਖਾਂ ਆਪਣੇ ਘਰ ਲੈ ਗਿਆ। ਆ ਮੈਂ ਗੱਲ ਸੁਣਾਉਣਾ ਨਾ ਤੇ ਮੇਰਾ ਕਾਲਜਾ ਧੱਕ ਧੱਕ ਵੱਜਦਾ ਹੈ। ਤੇ ਕਹਿ ਦੇਣਾ ਸੌਖਾ ਤੇ ਸੁਣ ਲੈਣਾ ਸੌਖਾ, ਪਰ ਕਰਨਾ ਬੜਾ ਔਖਾ ਜੀ, ਬਹੁਤ ਔਖਾ। ਕੀ ਉਹਦੀ ਨੌਜਵਾਨ ਬੇਟੀ ਹੈ ਮੁਮਤਾਜ, ਉਹਨੂੰ ਕਹਿੰਦਾ, ਧੀਏ ਤੂੰ ਇਸ ਸਿੰਘ ਦੀ ਸੇਵਾ ਕਰਨੀ ਹੈ। ਸਾਡੇ ਘਰ ਪ੍ਰਾਹੁਣਾ ਆਵੇ ਨਾ ਤੇ ਆਪਾਂ ਪਰਦਾ ਕਰਦੇ ਨੇ ਪਰਦਾ, ਤੇ ਕਹਿੰਦੇ ਵੀ ਮੈਂ ਰਸੋਈ 'ਚ ਆਪ ਚਾਹ ਪਾਣੀ ਲੈ ਜਾਵਾਂਗਾ, ਤੁਸੀਂ ਕੁੜੀਏ ਉੱਥੇ ਨਹੀਂ ਆਉਣਾ। ਜਦ ਕਿ ਸਾਡੇ ਘਰ ਜਿਹੜੇ ਆ, ਸਾਡੇ ਆਪਣੇ ਨੇ ਨਾ। ਪਰ ਉਹਨੇ ਉਸ ਆਪਣੀ ਬੇਟੀ ਬੀਬੀ ਮੁਮਤਾਜ ਦੀ ਡਿਊਟੀ ਲਾਈ ਵੀ ਤੂੰ ਇਹਦਾ ਖਿਆਲ ਰੱਖਣਾ, ਸੇਵਾ ਕਰਨੀ, ਜੋ ਮੰਗੇ ਦੇਵੀਂ। ਸਰਕਾਰਾਂ ਜਿਹੜੀਆਂ ਨੇ ਇਹ CID ਵਿਭਾਗ ਤੇ ਚੱਲਦੀਆਂ ਨੇ, ਸੂਹੀਆ ਵਿਭਾਗ ਨਾਲ, ਕੋਈ ਸਰਕਾਰ ਵੀ ਹੋਵੇ। ਆ ਤੁਹਾਡਾ ਸਮਾਗਮ ਨਿੱਕਾ ਜਿਹਾ ਚੱਲ ਰਿਹਾ ਨਾ, ਇੱਥੋਂ ਦੀ ਰਿਪੋਰਟ ਥਾਣੇ ਵਿੱਚ ਜਾਣੀ ਵੀ ਉੱਥੇ ਕੀ ਹੋਇਆ ਤੇ ਕਿਹੜਾ ਬੰਦਾ ਕੀ ਬੋਲ ਗਿਆ, ਥਾਣੇ 'ਚ ਜਾਣੀ ਜਿੱਥੋਂ ਦੀ ਰਿਪੋਰਟ। ਸੂਹੀਏ ਵਿਭਾਗ ਨੂੰ ਸ਼ੱਕ ਪਿਆ ਵੀ ਇਹਦੇ ਘਰ ਸਿੰਘ ਆਏ ਨੇ ਤੇ ਤਗੜਾ ਬੰਦਾ ਸੀ ਉਹ, ਪੁਲਿਸ ਵਾਲੇ ਤਗੜੇ ਦੇ ਘਰ ਝਾਕੇ ਆਉਂਦੇ ਤੇ ਮਾੜੇ ਦੀ ਬਾਂਹ ਮਰੋੜ ਲੈਂਦੇ ਨੇ। ਜਿਹੜਾ ਨਿਹੰਗ ਖਾਨ ਸੀ ਨਾ, ਉਹ ਰਾਏ ਕੱਲੇ ਦਾ ਕੁੜਮ ਸੀ। ਜਿਹੜਾ ਰਾਏ ਕੱਲਾ ਆਪਾਂ ਪੜ੍ਹਦੇ, ਗੁਰੂ ਪਾਤਸ਼ਾਹ ਦਾ ਬੜਾ ਅਣਸਿੱਖ ਹੋਇਆ ਰਾਏ ਕੋਟ ਵਾਲਾ, ਇਹ ਰਾਏ ਕੱਲੇ ਦਾ ਇੱਕ ਕੁੜਮ ਸੀ ਨਿਹੰਗ ਖਾਂ, ਔਰ ਨਿਹੰਗ ਖਾਂ ਦਾ ਪੁੱਤਰ ਰਾਏ ਕੱਲੇ ਦੀ ਧੀ ਨਾਲ ਵਿਆਹਿਆ ਹੋਇਆ ਸੀ। ਭਾਵ ਕਹਿਣ ਤੋਂ ਕਿ ਸਾਰਾ ਖਾਨਦਾਨ ਮੁਸਲਮਾਨ ਹੁੰਦਿਆਂ ਵੀ ਗੁਰੂ ਤੇ ਭਰੋਸਾ ਰੱਖਦਾ ਸੀ। ਤੇ ਅੱਜ ਇੱਕ ਨੇ ਅੰਮ੍ਰਿਤ ਛਕਿਆ ਤੇ ਉਹਦੇ ਜਿਹੜੇ ਸਹੁਰੇ ਨੇ ਉਹ ਬਿਆਸ ਡੁੱਬਣ ਜਾਂਦੇ ਨੇ। ਇੱਕ ਉਹ ਨੇ ਜਿਹੜੇ ਵੀਰਵਾਰ ਜਾਂਦੇ ਨੇ ਕਬਰਾਂ ਉੱਪਰ। ਮੈਨੂੰ ਕਬਰਾਂ ਤੋਂ ਗੱਲ ਚੇਤੇ, ਬੁਰਾ ਨਾ ਮੰਨਣਾ, ਮੈਂ ਦੂਰ ਆਇਆ ਚੱਲ ਕੇ। ਇੱਕ ਬੰਦਾ ਉੱਥੇ ਮੰਜੀ ਸਾਹਿਬ ਆਇਆ ਤੇ ਮੈਨੂੰ ਕਹਿੰਦਾ ਵੀ ਗਿਆਨੀ ਜੀ ਇੱਕ ਚੀਜ਼ ਹੈ ਤੇ ਮੈਂ ਤੁਹਾਨੂੰ ਪੁੱਛਣਾ। ਬਾਬਾ ਜੀ, ਮੈਂ ਦੱਸੋ। ਆਖੇ ਇਹ ਹੈ ਸੀ ਸੁਆਹ ਕਾਗਜ਼ 'ਚ, ਆਖੇ ਭੂਤੀ ਲੈ ਕੇ। ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਜੀ ਉਹਨਾਂ ਕਿਹਾ ਸੀ ਵੀ ਤੂੰ ਸਵੇਰੇ ਨਿਰਣੇ ਕਾਲਜ ਅਗਲੇ ਵੀਰਵਾਰ ਤੱਕ ਨਾ ਇਹ ਨਿਰਣੇ ਕਾਲਜ ਥੋੜਾ ਜਿਹਾ ਪੀਣੀ ਤੇ ਕੋਈ ਸਿਰ 'ਚ ਪਾਉਣੀ। ਤੇ ਮੈਂ ਕਿਹਾ ਇਹਦਾ ਅਰਥ ਮੈਨੂੰ ਹੁਣ ਆ ਗਿਆ। ਕਿਉਂ? ਮੈਂ ਕਿਹਾ ਵੀ ਇਹਦਾ ਅਰਥ ਹੈ ਵੀ ਉਹਨੇ ਆਖਿਆ ਵੀ ਤੇਰੇ ਸਿਰ ਵਿੱਚ ਸੁਆਹ, ਤੇਰੇ ਮੂੰਹ 'ਚ ਸੁਆਹ। ਮੈਂ ਹੈਰਾਨ ਹੁੰਨਾ ਵੀ ਉਹਨਾਂ ਥਾਵਾਂ ਤੇ ਸੁਆਹ ਲੈਣ ਜਾਂਦੇ ਹੋ। ਆਪਾਂ ਕਿਸੇ ਨੂੰ ਕੌੜਾ ਬੋਲਣ ਤੇ ਆਪਾਂ ਕਹਿੰਦੇ ਤੇਰੇ ਸਿਰ 'ਚ ਸੁਆਹ। ਮੈਂ ਹੈਰਾਨ ਆ ਕਿ ਉਹ ਫੇਰ ਵੀ ਕਬਰਾਂ ਵਾਲੇ ਵੀ ਸਾਨੂੰ ਕਹਿੰਦੇ ਵੀ ਆ ਸੁਆਹ ਸਿਰ 'ਚ ਪਾ ਲਿਆ ਜੇ, ਇੱਥੇ ਕੀ ਲੈਣਾ ਜੇ? ਤੁਹਾਡਾ ਗੁਰੂ ਗੁਰੂ ਗ੍ਰੰਥ ਸੱਚੇ ਪਾਤਸ਼ਾਹ, ਤੁਹਾਨੂੰ ਗੁਰੂ ਰਾਮਦਾਸ ਨੇ ਕਲੀਅਰ ਆਖਿਆ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤਾਪ ਗੁਰੂ ਨਿਸਤਾਰੇ। ਤੇ ਤੁਸੀਂ ਗੁਰਬਾਣੀ ਤੇ ਫਿਰ ਵਿਸ਼ਵਾਸ ਨਹੀਂ ਕਰਦੇ। ਇਸ ਕਰਕੇ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਆਪਾਂ ਆਪਣੇ ਮੂਲ ਨਾਲ ਜੁੜੀਏ, ਕਿਉਂਕਿ ਸਾਨੂੰ ਸਿੱਖਿਆ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਹੇ ਮੇਰੇ ਮਨਾ, ਗੁਰੂ ਗੁਰੂ ਕਰ, ਗੁਰੂ ਤੋਂ ਬਿਨਾ ਦੂਜਾ ਹੋਰ ਹੈ ਹੀ ਕੋਈ ਨਹੀਂ।
ਤੁਸੀਂ ਮੇਰੇ ਭਰਾ ਬੈਠੇ ਹੋ, ਆਪਣੇ ਚਾਚੇ ਪੰਜ ਹੋਣ, ਤਾਏ ਸੱਤ ਹੋਣ, ਪਰ ਪਿਓ ਇੱਕ ਹੁੰਦਾ ਹੈ। ਤੁਸੀਂ ਮੇਰੀਆਂ ਧੀਆਂ ਭੈਣਾਂ ਬੀਬੀਆਂ ਬੱਚੀਆਂ ਬੈਠੀਆਂ ਹੋ, ਦਿਓਰ ਪੰਜ ਹੋਣ, ਜੇਠ ਨੌ ਹੋਣ, ਪਰ ਪਤੀ ਦੋ ਨਹੀਂ ਹੁੰਦੇ, ਪਤੀ ਇੱਕ ਹੁੰਦਾ ਹੈ। ਜਿਵੇਂ ਪਤੀ ਇੱਕ ਹੈ, ਪਿਤਾ ਇੱਕ ਹੈ, ਇਸੇ ਤਰ੍ਹਾਂ ਆਪਾਂ ਇੱਕ ਗੁਰੂ ਦੇ ਸਿੱਖ ਬਣੀਏ, ਇੱਕ ਗੁਰੂ ਦੇ। ਗਿਆਨੀ ਜੀ, ਹੁਣ ਤੁਸੀਂ ਡਿੱਕੇ ਆਏ, ਸਾਡੇ ਕਾਬੂ ਆਏ ਜੇ, ਤੁਸੀਂ ਆਪ ਫਸ ਗਏ ਵੀ ਤੁਸੀਂ ਕਹਿੰਦੇ ਇੱਕ ਗੁਰੂ ਨੂੰ ਮੰਨੋ, ਤੇ ਫਿਰ ਤੁਸੀਂ 10 ਗੁਰੂ ਕਿਵੇਂ ਕਹਿੰਦੇ ਹੋ? 10 ਗੁਰੂ ਸਾਹਿਬਾਨ। ਉਹਦਾ ਅਰਥ ਹੈ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੇ ਦਿਓ, ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪ੍ਰਮਾਣ ਪੁਰਖ ਅਰਜੁਨ ਪਿੱਖੋ ਨੈਣ। ਇੱਕ ਸਮੇਂ ਦੇ ਵਿੱਚ ਚਾਰ ਗੁਰੂ ਸਾਹਿਬਾਨਾਂ ਦੇ ਸਨ, ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਪਾਤਸ਼ਾਹ। ਪਰ ਮੱਥਾ ਅਸੀਂ ਇੱਕ ਗੁਰੂ ਨਾਨਕ ਨੂੰ ਟੇਕਦੇ ਹਾਂ। ਜਦੋਂ ਗੁਰੂ ਨਾਨਕ ਦੀ ਜੋਤ ਭਾਈ ਲਹਿਣੇ ਦੇ ਅੰਦਰ ਟਿਕੀ ਤੇ ਆਪਾਂ ਪੜ੍ਹਦੇ ਹਾਂ, ਦਿੱਤਾ ਛੱਡ ਕਰਤਾਰਪੁਰ ਬੈਠ ਖਡੂਰੇ, ਜੋਤ ਜਗਾਈ ਭਾਈ ਗੁਰਦਾਸ। ਜਿਹੜੀਆਂ ਸੰਗਤਾਂ ਸੀ ਨਾ, ਉਹ ਕਰਤਾਰਪੁਰ ਸਾਹਿਬ ਵਾਲਾ ਪਾਸਾ ਛੱਡ ਕੇ ਤੇ ਖਡੂਰ ਨੂੰ ਆਉਣ ਲੱਗ ਪਈਆਂ। ਜਦੋਂ ਖਡੂਰ ਵਾਲੀ ਜੋਤ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਹਿਰਦੇ 'ਚ ਵਸੀ, ਹੁਣ ਲੋਕੀ ਗੋਇੰਦਵਾਲ ਜਾਣ ਲੱਗ ਪਏ। ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਪਪਾਸ ਬਣਾਇਓ। ਗੱਲ ਜੋਤ ਦੀ ਹੈ। ਉਸ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੋ ਸਾਹਿਬਜ਼ਾਦੇ ਨੇ, ਬਾਬਾ ਮੋਹਰੀ ਤੇ ਬਾਬਾ ਮੋਹਨ ਜੀ। ਲੇਕਿਨ ਜਦੋਂ ਛੋਟੇ ਦਮਾਦ ਗੁਰੂ ਰਾਮਦਾਸ ਪਾਤਸ਼ਾਹ ਨੂੰ ਗੱਦੀ ਮਿਲੀ ਤੇ ਆਪਾਂ ਉੱਥੇ ਜਾਣ ਲੱਗ ਪਏ। ਅਸੀਂ ਜੋਤ ਦੇ ਉਪਾਸਕ ਹਾਂ, ਕਿਸੇ ਦੇਹ ਦੇ ਨਹੀਂ, ਦੇਹ ਦੇ ਨਹੀਂ। ਆਪਾਂ ਕਹਿੰਦੇ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ। ਇਹ ਤੀਜਾ ਸਰੀਰ ਹੈ, ਲੇਕਿਨ ਜੋਤ ਇੱਕ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੇ ਦਿਓ, ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪ੍ਰਮਾਣ ਪੁਰਖ ਗੁਰੂ ਅਰਜਨ ਪਿੱਖੋ ਨੈਣ। ਗੱਲ ਆਪਾਂ ਬਾਬੇ ਦੀ ਕਰ ਰਹੇ ਸਾਂ, ਜਿੱਥੋਂ ਆਪਾਂ ਆਰੰਭ ਕੀਤਾ ਸੀ। ਜਿਹੜਾ ਹਰਨਾਕਸ਼ ਹੈ, ਉਹ ਕਹਿੰਦਾ ਤੁਸੀਂ ਕਹੋ ਜਲੇ ਹਰਨਾਕਸ਼, ਥਲੇ ਹਰਨਾਕਸ਼, ਲੇਕਿਨ ਉਹਦਾ ਪੁੱਤ ਪ੍ਰਹਲਾਦ ਕਹਿੰਦਾ, ਬਾਪੂ ਤੂੰ ਮੇਰਾ ਪਿਓ ਹੈ, ਪਰ ਜਿਹਨੇ ਤੈਨੂੰ ਪੈਦਾ ਕੀਤਾ, ਜਿਹਨੇ ਮੇਰੇ ਦਾਦੇ ਨੂੰ ਪੈਦਾ ਕੀਤਾ, ਮੈਂ ਉਸ ਪ੍ਰਮਾਤਮਾ ਨੂੰ ਮੰਨਦਾ, ਤੂੰ ਪ੍ਰਮਾਤਮਾ ਨਹੀਂ। ਬੰਦਾ ਮੈਂ ਵਿੱਚ ਕਿੰਨਾ ਥੱਲੇ ਚਲਾ ਜਾਂਦਾ ਹੈ। ਮੈਂ ਦੇ ਕਾਰਨ ਪਿਓ ਪੁੱਤ ਦਾ ਵੈਰੀ ਬਣ ਗਿਆ।
ਈਰਖਾ ਇੰਨੀ ਵੱਧ ਗਈ, ਭਾਈ ਗੁਰਦਾਸ ਜੀ ਕਹਿੰਦੇ ਜਲ ਅਗਨੀ ਵਿੱਚ ਸੁੱਟਿਆ, ਜਲੇ ਨਾ ਡੂਬੇ, ਗੁਰ ਪ੍ਰਸਾਦ ਉਹਨੂੰ ਪਾਣੀ 'ਚ ਗੋਤੇ ਦਿੱਤੇ, ਉਹਨੂੰ ਅੱਗ ਵਿੱਚ ਸਾੜਨ ਦਾ ਯਤਨ ਕੀਤਾ, ਲੇਕਿਨ ਗੁਰੂ ਦੀ ਕਿਰਪਾ ਦੇ ਨਾਲ ਉਹਦਾ ਵਾਲ ਵਿੰਗਾ ਨਹੀਂ ਹੋਇਆ। ਵਾਲ ਕਿਵੇਂ ਵਿੰਗਾ ਨਹੀਂ ਹੋਵੇਗਾ? ਅਸੀਂ ਪੜ੍ਹਦੇ ਹਾਂ ਬਾਬੇ ਬਿਧੀ ਚੰਦ ਦਾ ਪ੍ਰਸੰਗ, ਜੋ ਭੱਠੇ 'ਚ ਬੈਠਾ ਹੈ ਭੱਟੀ, ਉਹਨੇ ਸ਼ਬਦ ਪੜ੍ਹਿਆ ਸੀ, ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰੇ RAM ਕਾਰ, ਦੁੱਖ ਲੱਗੇ ਨਾ ਭਾਈ। ਕਿਉਂ? ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਇਹ ਵੀ ਆਪਾਂ ਪੜ੍ਹਦੇ ਹਾਂ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਇਸੇ ਤਰ੍ਹਾਂ ਕਹਿੰਦੇ ਨੇ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਤੇ ਗੁਰੂ ਨੇ ਦਿੱਤਾ ਕੀ? RAM ਨਾਮ ਔਖਦ ਦੀਆ ਏਕਾ ਲਿਵ ਲਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਤੇ ਨਾਮ ਦੀ ਇੰਪੋਰਟੈਂਸ ਆਪਾਂ ਰੋਜ਼ ਪੜ੍ਹਦੇ ਹਾਂ, ਬਹੁਤ ਸ਼ਾਸਤਰ ਬਹੁਤ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਬੜੇ ਗ੍ਰੰਥ ਪੜ੍ਹੇ, ਸ਼ਾਸਤਰ ਪੜ੍ਹੇ ਨੇ, ਲੇਕਿਨ ਨਾਮ ਤੁਲ ਕਛ ਅਵਰ ਨਾ ਹੋਏ। ਕੋਈ ਨਾਵੇ ਤੀਰਥ ਕੋਈ ਹਜ ਜਾਏ, ਕੋਈ ਕਰੇ ਪੂਜਾ ਕੋਈ ਸਿਰ ਨਿਵਾਏ, ਕੋਈ ਪੜ੍ਹੇ ਵੇਦ ਕੋਈ ਕਤੇਬ। ਚਾਰ ਵੇਦਾਂ ਵਿੱਚ ਚਾਰ ਮਹਾਂਵਾਕ ਨੇ, ਆਇੰਗ ਆਤਮ ਬ੍ਰਹਮ, ਤਤਵਮਸੀ, ਪ੍ਰਗਿਆਨਮਾਨੰਦ, ਅਹੰ ਬ੍ਰਹਮ ਅਸਮੀ। ਇਹਨਾਂ ਚੌਂ ਦਾ ਇੱਕੋ ਅਰਥ ਹੈ ਕਿ ਮੈਂ ਹੀ ਰੱਬ ਹਾਂ। ਚਾਰ ਮਹਾਂਵਾਕ ਨੇ ਚਾਰ ਵੇਦਾਂ ਦੇ। ਇਸੇ ਤਰ੍ਹਾਂ ਹਿੰਦੂ ਮੁਸਲਮਾਨ ਭਰਾ, ਈਸਾਈ ਭਰਾ, ਯਹੂਦੀ, ਉਹਨਾਂ ਦੀਆਂ ਚਾਰ ਕਿਤਾਬਾਂ ਨੇ। ਇੱਥੇ ਪੜ੍ਹੇ, ਕੋਈ ਪੜ੍ਹੇ ਵੇਦ ਕੋਈ ਕਤੇਬ। ਕਿਤਾਬਾਂ ਕਿਹੜੀਆਂ? ਤੌਰੇਤ, ਅੰਜੀਲ, ਜ਼ਬੂਰ ਤੇ ਕੁਰਾਨ। ਹਜ਼ੂਰ ਕਹਿੰਦੇ ਕੋਈ ਕੁਰਾਨ ਪੜ੍ਹੇ, ਕੋਈ ਅੰਜੀਲ ਪੜ੍ਹੇ, ਕੋਈ ਜ਼ਬੂਰ ਪੜ੍ਹੇ, ਪਰ ਇੱਕ ਗੱਲ ਦਾ ਖਿਆਲ ਰੱਖਣਾ, ਕੋਈ ਪੜ੍ਹੇ ਵੇਦ ਕੋਈ ਕਤੇਬ, ਕੋਈ ਓਢੇ ਨੀਲ ਕੋਈ ਸਫੇਦ। ਕਿਸੇ ਚਿੱਟੇ ਪਾ ਲਏ, ਕਿਸੇ ਨੀਲੇ ਪਾ ਲਏ ਕੱਪੜੇ ਨੇ। ਪਰ ਇਹਨਾਂ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਇੱਕ ਰੰਗ ਹੋਰ ਲਾ, ਹਰ ਨਾਮਾ ਹਰ ਰੰਗ ਹੈ ਗੰਗਾ, ਹਰ ਨਾਮਾ ਹਰ ਰੰਗ ਹੈ, ਹਰ ਨਾਮ ਮਜੀਠੇ ਰੰਗ, ਗੁਰ ਤੁਠੇ ਹਰ ਰੰਗ ਚਾੜਿਆ, ਫਿਰ ਬਹੁ ਨਾ ਹੋਵੀ ਭੰਗ। ਇਹਨਾਂ ਰੰਗਾਂ ਦੀ ਥਾਂ ਤੇ ਕਿਤੇ ਰਾਮ ਦਾ ਰੰਗ ਲਾ ਗੁਰਮੁਖਾ, ਰਾਮ ਰੰਗ ਕਦੇ ਉਤਰ ਨਾ ਜਾਏ, ਦੇਗ ਵਿੱਚ ਉਬਲ ਜਾਏਗਾ, ਲੇਕਿਨ ਉੱਥੇ ਹੀ ਆਵਾਜ਼ ਆਵੇਗੀ, ਸੁਖ ਬਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਸਰਾਮ। ਜਦੋਂ ਭਾਈ ਦਿਆਲ ਦਾਸ ਉਬਲੇ ਨਾ ਦੇਗ ਵਿੱਚੋਂ, ਆਪਾਂ ਦਿਨ ਮਨਾਉਣਾ ਹੈ, 350 ਸਾਲਾ ਆ ਗਿਆ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ 350 ਸਾਲਾ। ਉਸ ਪ੍ਰਸੰਗ 'ਚ ਅਸੀਂ ਪੜ੍ਹਦੇ ਹਾਂ, ਭਾਈ ਦਿਆਲ ਦਾਸ ਨੂੰ ਪੁੱਛਿਆ ਵੀ ਤੇਰੀ ਅੰਤਮ ਖਾਹਿਸ਼, ਤੇ ਕਹਿੰਦਾ ਇੱਕ ਖਾਹਿਸ਼ ਹੈ ਵੀ ਤੁਸੀਂ ਦੇਗ ਦੇ ਉੱਪਰ ਢੱਕਣ ਨਹੀਂ ਰੱਖਣਾ। ਕਿਉਂ? ਕਹਿੰਦਾ ਕਿ ਮੈਂ ਆਪਣੇ ਅੰਤਮ ਸਵਾਸ ਤੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਦਰਸ਼ਨ ਕਰਦਾ ਰਵਾਂ। ਉਹਦੇ ਨਾਲ ਕੀ ਹੋਵੇਗਾ? ਉਹਦਾ ਜਵਾਬ ਗੁਰੂ ਪੰਚਮ ਪਾਤਸ਼ਾਹ ਦਿੰਦੇ ਨੇ, ਕਹਿੰਦੇ ਨੇ ਚਤਰ ਦਿਸ਼ਾ ਕੀ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਜਦੋਂ ਗੁਰੂ ਕਿਰਪਾ ਭਰੀ ਨਿਗਾਹ ਨਾਲ ਤੱਕ ਲੇ ਨਾ, ਉਦੋਂ ਬੰਦੇ ਨੂੰ ਦੁੱਖ ਪ੍ਰਤੀਤ ਹੀ ਨਹੀਂ ਹੁੰਦਾ।
50 ਸਾਲ ਪਹਿਲਾਂ ਸੰਤ ਬਾਬਾ ਕਰਤਾਰ ਸਿੰਘ ਹਰੀ ਜਦੋਂ ਉਹਨਾਂ ਦੇ ਵਿਦਿਆਰਥੀ ਸੀ, ਪੜ੍ਹਨ ਵਾਸਤੇ ਗਏ ਨਾ, ਤੇ ਉਹਨਾਂ ਸੱਤਾਂ ਸੱਤਾਂ ਥਾਵਾਂ ਤੇ ਕਥਾ ਕਰਨੀ, ਤੇ ਮੈਨੂੰ ਕੋਈ ਤਾਂ ਅੱਜ ਤੱਕ ਉਹ ਪ੍ਰਸੰਗ ਚੇਤੇ ਹੈ। ਉਹ ਕਹਿੰਦੇ ਸਨ ਵੀ ਮਾਸ ਹੱਡੀਆਂ ਤੋਂ ਅਲੱਗਾ ਹੋ ਗਿਆ, ਲੇਕਿਨ ਆਵਾਜ਼ ਅਜੇ ਵੀ ਆਉਂਦੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਸਾਮ। ਇਹ ਸਾਰੀ ਸੁਖਮਨੀ ਸਾਹਿਬ ਦਾ ਸੈਂਟਰਲ ਆਈਡੀਆ ਹੈ। ਤੁਸੀਂ ਸੁਖਮਨੀ ਸਾਹਿਬ ਬਹੁਤ ਪੜ੍ਹਦੇ ਨੇ ਮਾਈ ਭਾਈ। ਸਾਰੀ ਸੁਖਮਨੀ ਸਾਹਿਬ ਦੇ ਵਿੱਚ 24 ਅਸ਼ਟਪਦੀਆਂ ਨੇ, 24 ਸ਼ਲੋਕ ਨੇ, ਹਰ ਅਸ਼ਟਪਦੀ ਵਿੱਚ 8-8 ਪੌੜੀਆਂ ਨੇ, ਇੱਕ ਪੌੜੀ 10-10 ਪੰਕਤੀਆਂ ਨੇ, 21,623 ਇਹਦੇ ਅੱਖਰ ਨੇ, 2373 ਲਗਾ ਮਾਤਰਾ ਨੇ ਤੇ 1 ਪਲੱਸ 3 ਹੋਰ ਨੇ। ਲੇਕਿਨ ਰਹਾਉ ਇੱਕ ਹੈ, ਗੁਰਮੁਖਾ ਸੁੱਖ ਚਾਹੁੰਦਾ ਨਾ ਤੇ ਭਗਵਾਨ ਦੇ ਨਾਮ ਤੋਂ ਬਿਨਾਂ ਕਿਤੇ ਨਹੀਂ।